ਕਿੱਦਾ ਫਿਰ Brampton ਵਾਲਿਓ, Winter jaan wali a ਤੇ summer aun wali a। Summer ਦੇ ਵਿੱਚ ਚਲਾਉਣ ਨੂੰ ਤੁਹਾਨੂੰ ਚੈਲੰਜਰ ਚਾਹੀਦੀ ਆ, ਹੈਗੀ ਹੈ। ਤੇ ਸਮਰ 'ਚ ਗੇੜੀ ਮਾਰਨ ਨੂੰ ਤੁਹਾਨੂੰ ਰੂਬੀਕੌਨ ਚਾਹੀਦੀ ਹੈ, ਉਹ ਵੀ ਹੈਗੀ ਹੈ। ਕਿੱਥੇ ਆਉਣਾ ਤੁਸੀਂ? ਬਾਈ ਜੀ ਆਟੋ ਵਾਲਿਆਂ ਦੇ। ਅਰੇ ਫੀਡ ਵਾਲਾ ਚੱਕ ਕੇ ਬੋਰਾ ਪੰਜਾਹ ਕਿੱਲੋ ਦਾ ਤਾਂ ਬੋਰਾ ਆ।
ਮੈਂ ਤੁਹਾਨੂੰ ਚੱਕ
ਕਹਿੰਦੀ ਪੰਜਾਹ ਕਿੱਲੋ ਤੇ ਮੇਰਾ ਭਾਰ ਆ, ਮੇਰੇ ਤੋਂ ਕਿੱਥੇ ਚੱਕ ਹੋਣਾ। ਲੋਕਾਂ ਨੇ ਬੜੀਆਂ ਮਾਰ ਕੇ ਕਾਊਂਟਰ ਕਾਊਂਟਰ ਚੱਕ ਦਿੰਦੀਆਂ ਭਾਰ।
ਲੋਕਾਂ ਦੀਆਂ ਬੁੜੀਆਂ, ਮਨੀ ਕਹਿੰਦਾ ਬੋਰਾ ਚੁੱਕਣਾ।
ਚੱਲ ਆਇਆ ਚਕਾ ਦੇ।
ਇਹ ਲੋਕਾਂ ਦੀਆਂ ਬੁੜੀਆਂ।
ਲਾਉਂਗੀ ਗਾਲਾਂ ਤੈਨੂੰ ਪਤਾ ਮੈਂ ਬਿਮਾਰ ਆ। ਨਹੀਂ ਤੇਰਾ
ਤਾਂ ਹੀ ਤਾਂ ਤੈਨੂੰ ਠਾਲਿਆ, ਤੰਦਰੁਸਤ ਹੁੰਦਾ ਬੰਦਾ ਕੰਮ ਕਰਦਾ।
ਨਹੀਂ ਕੰਮ ਕਰਦਾ ਉਹ ਅਗਲੇ ਭਾਵੇਂ ਚੀਕ ਨਿਕਲ ਜਾਵੇ।
ਕੰਮ ਕਰਦਾ ਤੰਦਰੁਸਤ ਰਹਿੰਦਾ ਬੰਦਾ।
ਰਾਤੀ ਬਾਬੇ ਹੋ ਗਾਇਸ, ਰਾਤ ਮੈਨੂੰ ਉਹ ਆ ਗਈਆਂ, ਵੋਮਟਿੰਗ ਆ ਗਈਆਂ, ਪੰਜਾਬੀ 'ਚ ਜਿਨ੍ਹਾਂ ਨੂੰ ਉਲਟੀਆਂ ਕਹਿ ਦਿੰਦੇ ਆ।
ਮੈਨੂੰ ਵੀ ਆ ਗਈਆਂ।
ਹੂੰ ਉਦਾਂ ਹੀ ਝੂਠ, ਸਿਖਰ ਦੁਪਹਿਰੇ ਝੂਠ।
ਝੂਠ ਨਹੀਂ, ਸੱਚ ਕਹਿੰਦੀ ਆ।
ਪਤਾ ਨਹੀਂ ਯਾਰ ਇੱਥੇ ਕੀ ਖਾ ਲਿਆ ਹਨਾ, ਮੈਨੂੰ ਲੱਗਦਾ ਜਿਹੜਾ ਇੱਥੇ ਅੰਮੀ
ਨਜ਼ਰ ਲੱਗ ਗਈ ਤੁਹਾਨੂੰ ਕਹਿੰਦੀ।
ਨਜ਼ਰ ਲੱਗ ਗਈ। ਨਜ਼ਰ ਤਾਂ ਚੱਲ ਕੀ ਲੱਗਣੀ ਆ, ਪਰ ਲੱਗ ਵੀ ਸਕਦੀ, ਮੈਨੂੰ ਤਾਂ ਝੱਟ ਲੱਗ ਜਾਂਦੀ ਹੈ, ਤੈਨੂੰ ਪਤਾ ਹੀ ਆ।
ਲੱਗ ਗਈ, ਲੱਗ ਗਈ। ਮੈਂ ਜਾਵਾਂ ਹੁਣ?
ਉੱਥੇ ਕਿੰਨੇ ਹੈ?
ਜਾਵਾਂ?
ਕਿਉਂ ਆ ਕਰਾਉਣਾ ਨਹੀਂ ਹੁਣ? ਠੰਡ ਇੱਦਾਂ ਜ਼ਿਆਦਾ। ਉਹ ਮੁੰਡੇ ਦੀ ਮੰਮੀ ਨੂੰ ਕਿੰਦਾ ਨਹੀਂ ਸੀ ਬਾਜੀ ਕਰਨ
ਤੇਰੀ ਮੰਮੀ ਵੀ ਹੈਗੀ, ਤੇਰੀ ਮੰਮੀ ਨੂੰ ਵੀ ਹੈਗੀ।
ਕੀ ਕੈਂਸਰ?
ਹਾਂ, ਦੱਸਦੀ ਮੈਂ।
ਹਾਂ ਬਸ ਕਰਿਆ ਕਰ, ਮਾੜੀਆਂ ਜ਼ਬਾਨਾਂ ਨਾ ਵੀ ਬੋਲਿਆ ਕਰ ਸਵੇਰੇ ਸਵੇਰੇ, ਫਿਰ ਤੂੰ ਕਹਿਣਾ ਬੋਲਦਾ ਆ।
ਬਸ ਕੀ, ਸੱਚ ਕਹਿੰਦੇ। ਸੱਚ ਕਹਿੰਦੀ ਮੈਂ, ਸੱਚ ਕਹਿੰਦੀ ਮੈਂ, ਬਿਲਕੁਲ ਸੱਚ।
ਕਹਿੰਦੇ ਹੁੰਦੇ ਜੇ ਸ਼ਕਲ ਨਹੀਂ ਚੱਜ ਦੀ ਤਾਂ ਗੱਲ ਤਾਂ ਚੱਜ ਦੀ ਕਰ ਲਵੇ ਬੰਦਾ।
ਆਲਰਾਈਟ, ਬਿਲਕੁਲ ਸਹੀ ਕਿਹਾ। ਸੱਚ ਦੱਸਿਆ ਮੈਂ। ਚੱਲ ਕੋਈ ਨੀ, ਕੋਈ ਮੈਂ ਕਿਹੜਾ ਇਲਾਜ ਕਰਾਉਣਾ, ਮੈਂ ਕਿਹੜਾ ਪੈਸਾ ਬਰਬਾਦ ਕਰਨਾ ਜਾਂ ਕਿਤੇ ਜਾਣਾ।
ਕਿਤੇ ਨਹੀਂ ਹੁੰਦਾ ਤੈਨੂੰ ਕੁਛ ਵੀ। ਹੁਣ ਡੈਡੀ ਤੇ ਨਹੀਂ ਲਾ ਸਕਦੇ, ਤੇਰੇ ਤੇ ਨਹੀਂ ਲਾ ਸਕਦੇ।
ਜਿੰਨਾ ਚਿਰ ਜਿੰਨਾ ਚਿਰ ਰੋਟੀ ਚੱਲਦੀ ਹੈ ਚੱਲੀ ਜਾਵੇ, ਬਸ ਲੰਘੀ ਜਾਂਦੀ ਹੈ।
ਯਾਰ ਐਵੇਂ ਨਾ ਬੋਲਿਆ ਕਰ ਸਵੇਰੇ ਸਵੇਰੇ, ਮੂਡ ਨਾ ਖਰਾਬ ਕਰ ਮੈਂ।
ਨਾ, ਮੈਂ ਮੂਡ ਥੋੜੀ, ਸੱਚੀ ਗੱਲ ਕਹਿੰਦੀ ਆ।
ਹਾਂ
ਚੱਲ ਤੇ ਪੱਠੇ ਕੁਤਰ।
ਅੰਤਰਜਾਮੀ ਤੂੰ ਤਾਂ
ਸਹੀ ਗੱਲ ਆ, ਅੰਦਰ ਜਾ ਪਤਾ ਹੀ ਹੁੰਦਾ ਬੰਦੇ ਨੂੰ।
ਯਾਰ, ਹਰੇਕ ਦੇ ਢਿੱਡ 'ਚ ਜਲਣ ਹੁੰਦੀ ਰਹਿੰਦੀ ਹੈ ਤਾਂ ਇੱਦਾਂ ਦਾ।
ਜਲਣ ਦਾ ਨਹੀਂ ਮਤਲਬ ਹੁੰਦਾ, ਬੰਦਾ ਬੰਦੇ ਨੂੰ ਪਤਾ ਹੁੰਦਾ ਮੇਰੇ ਸਰੀਰ 'ਚ ਕੀ ਚੱਲਦਾ, ਹਰ ਇੱਕ ਬੰਦੇ ਨੂੰ ਪਤਾ ਹੁੰਦਾ।
ਆ ਯਾਰ ਬਸ ਕਰਿਆ ਕਰ, ਜਾ ਚੱਲ ਜਾ, ਮੈਂ ਆਪੇ ਕੁੱਤਰ ਲੈਣੇ ਜਾ, ਤੂੰ ਮੇਰਾ ਮੂਡ ਨਾ ਖਰਾਬ ਕਰ, ਜਾ ਚੱਲ ਜਾ।
ਚੱਲ ਚੱਲ।
ਨਾ ਨਾ ਚੱਲ ਜਾ, ਮੈਂ ਆਪੇ ਕੁੱਤਰ ਲੈਣ ਜਾ।
ਓਕੇ।
ਚਾਹ ਬਣਾ ਲੈ।
ਚੱਲ ਹਾਂਜੀ,
ਕਾਲੀ ਜ਼ਬਾਨ ਨਾ ਬੋਲਿਆ ਕਰ
ਸੱਚੀ ਕਹਿੰਦੀ ਮੈਂ।
ਯਾਰ, ਬਸ ਕਰ ਯਾਰ, ਤੈਨੂੰ ਆ ਕੇ ਦੱਸਦਾ ਮੈਂ, ਰੁਕ ਜਾ।
ਚੱਲ ਸ਼ਰਤ ਰੱਖ ਲਾ ਮੇਰੇ ਨਾਲ ਮਨੇ।
ਚੱਲ ਮੈਂ ਤੈਨੂੰ ਆ ਕੇ ਦੱਸਦਾ, ਰੁਕ ਜਾ।
ਚੱਲ ਸ਼ਰਤ ਰੱਖ ਲਾ।
ਕੋਈ ਨੀ, ਤੈਨੂੰ ਦੱਸਦਾ ਮੈਂ, ਰੁਕ ਜਾ। ਮੈਂ ਤੇਰੀ ਕੁੜੀਆਂ ਨੂੰ ਕਰਦਾ ਫੋਨ, ਏਦਾਂ ਬੋਲਦੀ ਕਹਿਣਾ।
ਜੀ। ਆਹ ਖੜੀ ਹੋ, ਵੀਡੀਓ ਬਣਦੀ ਹੈ। ਪਿੱਛੇ ਬਣਾ ਮੂਹਰੇ ਨੂੰ ਹਾਂ। ਆਹ ਤੁਹਾਨੂੰ ਪੱਠੇ ਪਾਉਣੇ ਵੀ
ਆਹ ਤੁਹਾਨੂੰ ਪੱਠੇ ਪਾਉਣੇ ਦਿਖਾਈਏ, ਦੇਖੋ ਕਿੱਦਾਂ ਪੱਠੇ ਪਾਉਂਦਾ ਹੈ। ਦੋ ਟੋਕਰੇ ਕੁਤਰੇ, ਨਾਲ ਹੀ ਸਾਹ ਚੜ ਗਿਆ ਉਹਨੂੰ। ਕੁਤਰਦਾ ਪਰ ਇਹੀ ਆ। ਆਹ ਦੇਖ।
ਆਗ ਭਾਰੇ ਹੁੰਦੇ ਆ ਨਾ ਮੈਂ ਤਾਂ ਕਰਕੇ।
ਹਾਂ, ਆਗਾਂ ਦਾ ਜ਼ੋਰ ਲੱਗਦਾ ਹਨਾ। ਉਹ ਵੀ ਕਿੱਦਾਂ ਉੱਤੋਂ ਉੱਤੋਂ ਗਰਿੱਲਰਾਂ, ਉਹ ਗੁੱਲਰਾਂ ਜਿਹੀਆਂ ਗੰਨਿਆਂ ਦੀਆਂ ਮੁੱਠੀਆਂ ਹੁੰਦੀਆਂ ਨਾ, ਉੱਪਰੋਂ ਉੱਪਰੋਂ ਚੱਕ ਚੱਕ ਚੂਪਦੀਆਂ ਆ। ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ। ਬਹੁਤ ਬੀਬੀ ਆ, ਜੁਗੜੀ ਆ ਜੁਗੜੀ। ਰੂਬੀ ਗਾਉਂ ਦੇਖ ਤਾਂ ਇਹ ਨਹੀਂ ਕਿਸੇ ਦੀ ਸਾਰ ਲੈਂਦੀ। ਆਹ ਦੇਖੋ ਪੱਤੇ ਇਕੱਠੇ ਕਰਦਾ। ਆ ਵੀ ਆ ਗਈ ਆ ਟਾਈਮ ਨਾਲ। ਆ ਦੇਖੋ ਚਾਹ ਪਾਣੀ ਦੇ ਟਾਈਮ ਨਾਲ ਆ ਗਈ ਇਹ ਵੀ। ਆ ਚਾਹ ਪਾਣੀ ਦੇ ਟਾਈਮ ਟਾਈਮ ਨਾਲ ਆ ਗਈ, ਚਾਹ ਪਾਣੀ ਦੇ ਟਾਈਮ ਨਾਲ ਆ ਗਈ ਇਹ ਵੀ।
ਇੱਧਰ ਸੁਣਾ, ਹੁਣ ਦੱਸ ਕੀ ਬੋਲਦੀ ਹੈਂ, ਕੀ ਬੋਲਦੀ ਸੀ? ਵੱਡਾ ਤੇਰੇ ਘਰੂੰਡ।
ਰੋਣਾ ਦੇ ਆ ਗਿਆ ਟਾਈਮ ਨਾਲ ਵੀ।
ਆਹੋ, ਆ ਵੀ ਟਾਈਮ ਨਹੀਂ ਆ ਗਿਆ। ਹਾਏ ਚੱਲ ਗਿਆ।
ਚੱਲ ਗਿਆ।
ਦੱਸ ਹੁਣ ਕੀ ਬੋਲਦੀ ਸੀ?
ਕੀ ਬੋਲਦੀ ਸੀ?
ਉਹ ਆ ਬੋਰਾ, ਕਹਿੰਦੀ ਮੈਂ ਨਹੀਂ ਚੁਕਾਉਣਾ ਹੈਗਾ, ਉਹ ਆ ਬੋਰਾ।
ਆ ਵੀ ਮੇਰੇ ਤੋਂ ਚੱਕ ਹੁੰਦਾ ਉਹਨੂੰ, ਫੀਡ ਤੇ ਪਾ ਦੇ ਉਹਨੂੰ ਵਿਚਾਰੀ ਨੂੰ, ਇੱਥੇ ਖੋਲ ਕੇ ਪਾ ਦੇ।
ਹੈਂ ਨਹੀਂ ਤਾਂ ਪਹਿਲਾਂ ਦੱਸ ਕੀ ਬੋਲਦੀ ਸੀ?
ਫਿਰ ਦੱਸੂਗੀ, ਪਹਿਲਾਂ ਫੀਡ ਪਾ ਦੇ ਉਹਨੂੰ ਵਿਚਾਰੀ ਨੂੰ।
ਏਦਾਂ ਨਾ ਮੁਰਾਦ ਬਿਮਾਰੀ ਦਾ ਨਾਂ ਨਹੀਂ ਲਈਦਾ ਹੁੰਦਾ।
ਸੱਚੀ ਆ, ਸੱਚੀ ਆ,
ਉਹ ਭਰਾਵਾ ਇੱਧਰ ਕਰ ਮੂੰਹ।
ਸੱਚੀ ਆ,
ਤੇਰੇ ਬਿਨਾਂ ਸਾਡਾ ਕੌਣ ਚੰਦਰੀਏ।
ਸੱਚੀ ਆ। ਉਦੋਂ ਚੰਦਰੀ ਚੰਦਰੀ ਹੋਈ ਜਦੋਂ ਜਦੋਂ ਆ ਫਿਰ ਚੰਦਰੀ ਚੰਦਰੀ ਨੂੰ ਫਿਰ ਪੁੱਛਦਾ ਮੈਂ ਕਹਿਣਾ ਤੂੰ ਰਵੋ ਤਾਂ ਥੋੜਾ ਭਰਾਵੋ।
ਉਹ ਕਰ ਦੇ ਲਿਆ, ਕਰ ਦੇ ਲਿਆ, ਕਰ ਦੇ ਲਿਆ, ਐਵੇਂ ਪੁੱਠਾ ਨਹੀਂ ਬੋਲੀਦਾ ਹੁੰਦਾ। ਰਾਤ ਦੋ ਵਜੇ ਹੈ ਨਾ, ਸੁਪ ਜਾਣੀ ਸੁੱਤਾ ਪਿਆ ਐ ਲੰਮਾ ਲੰਮਾ ਪੈ ਕੇ ਪਾਸਾ ਲਿਆ ਇੱਧਰ ਨੂੰ, ਨਾਲ ਹੀ ਵੋਮਟਿੰਗ ਨਾ। ਇੰਨੀ ਇੰਨਾ ਵੀ ਨਹੀਂ ਹੋਇਆ ਕਿ ਰੂਮ 'ਚੋਂ ਵੀ ਨਹੀਂ ਉੱਠ ਹੋਇਆ ਹੈਗਾ, ਰੂਮ 'ਚ ਹੀ ਕਰਤੀਆਂ ਮੈਂ। ਮੰਮੀ ਸਵੇਰੇ ਦੇਖੇ, ਕਹਿੰਦੀ, ਮੈਂ ਕਿਹਾ ਮੈਨੂੰ ਉਲਟੀਆਂ ਆਈਆਂ ਰਾਤ, ਇਹ ਮੰਨੇ ਨਾ, ਕਿਉਂਕਿ ਫਿਰ ਮੈਂ ਰਾਤ ਹੀ ਵਾਈਪਰ ਦੇ ਨਾਲ ਪਾਣੀ ਦੇ ਨਾਲ ਸਾਫ਼ ਕਰਕੇ ਫਟਾਫਟ ਹੈ ਨਾ। ਸੋ ਇੱਦਾਂ ਹੋਇਆ ਰਾਤ। ਫਿਰ ਹੁਣ ਡਾਕਟਰ ਆਇਆ, ਉਹਨੇ ਦਵਾਈ ਦਿੱਤੀ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਲੱਗਾ, ਪਰ ਫਿਰ ਵੀ ਕੰਮ ਮੈਂ ਕਿਹਾ ਮਾੜਾ ਜਿਹਾ ਕਰਦੇ ਹਾਂ, ਜਿੱਦਾਂ ਲੰਮੇ ਪੈ ਜਾਓ ਜ਼ਿਆਦਾ, ਤੁਹਾਨੂੰ ਪਤਾ ਲੰਮੇ ਪੈ ਕੇ ਉੱਦਾਂ ਢੂਹੀ ਬੰਦੇ ਦੀ ਦੁਖਣ ਲੱਗ ਪੈਂਦੀ ਹੈ ਨਾ। ਸੋ ਕੰਮ ਕਾਰ ਕਰੀ ਜਾਂਦੇ ਹਾਂ, ਆਪ ਹੀ ਸਹੀ ਹੋ ਜਾਊਗਾ। ਪਰ ਇੱਦਾਂ ਪਰਮਾਤਮਾ ਦੀ ਕਿਰਪਾ, ਮੁੜ ਕੇ ਛੇ ਕੁ ਵਜੇ ਤੱਕ ਔਖਾ ਹੋਇਆ, ਮੁੜ ਕੇ ਨੀਂਦ ਆ ਗਈ ਸੀਗੀ। ਮੁੜ ਕੇ ਫਿਰ ਮੈਂ ਬਾਰਾਂ ਵਜੇ ਉੱਠਿਆ। ਚਲ ਇੰਨਾ ਮੁੰਡਾ ਵਿਚਾਰਾ ਪੱਠੇ ਪਾ ਜਾਂਦਾ।
ਹੁਣ ਪਾਉਂਦੇ ਇਹਨੂੰ ਫੀਡ, ਖੋਲ੍ਹ ਕੇ ਬੋਰਾ ਇਹਦਾ ਉੱਧਰ ਰੱਖਣਾ ਆ। ਅਤੇ ਹੋਰ ਸੁਣਾਓ, ਤੁਸੀਂ ਠੀਕ ਠਾਕ ਹੋ, ਘੈਂਟ ਹੋ? I hope ਤੁਸੀਂ ਵਧੀਆ ਹੋਵੋਗੇ, ਲੋਹੜੀ ਵੀ ਤੁਹਾਡੀ ਵਧੀਆ ਗਈ ਹੋਊਗੀ। ਮੈਨੂੰ ਲੱਗਦਾ ਜੇ ਜਿੱਥੇ ਤੱਕ ਹੈ ਨਾ, ਜਾਂ ਨਜ਼ਰ ਨੁਜ਼ਰ ਤਾਂ ਕੀ ਲੱਗਣੀ ਹੈ ਨਾ, ਕਿਉਂਕਿ ਜਦੋਂ ਅੰਮ੍ਰਿਤਸਰ ਗਏ ਸੀਗੇ, ਹੋਰ ਵੀ ਦੋ ਤਿੰਨ ਜਗ੍ਹਾ ਜਾਣਾ ਸੀਗਾ, ਘੁੰਮਦੇ ਫਿਰਦੇ ਖਾ ਪੀ ਜ਼ਿਆਦਾ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਸਟਰੀਟ 'ਤੇ ਕਿਤੇ ਵੀ ਘੁੰਮਦੇ ਹਾਂ, ਇੰਨੀਆਂ ਸ਼ੋਪਾਂ, ਇੰਨੀਆਂ ਰੇਹੜੀਆਂ, ਕਦੀ ਮੈਗੀ, ਕਦੀ ਆਪਣੇ ਕਿਹੜਾ ਸੀਗਾ ਉਹ ਭੱਲੇ ਹੋ ਗਏ, ਅਤੇ ਵਿੱਚ ਹੀ ਉਹ ਬੜਾ ਪਾਓ, ਕਿਹੜਾ ਹੁੰਦਾ ਬੜਾ ਪਾਓ ਹੈ ਨਾ, ਅਤੇ ਇੱਦਾਂ ਕਈ ਕੁਛ ਮਿਕਸ ਹੋ ਗਿਆ ਸੀਗਾ। ਮੁੜ ਕੇ ਆਉਂਦਿਆਂ ਇੰਨਾ ਵੀ ਨਹੀਂ ਦਿਮਾਗ 'ਚ ਆਇਆ ਕਿ ਗੁਰੂ ਘਰੇ ਜਾਂਦੇ ਹਾਂ ਨਾ, ਗੁਰੂ ਘਰੇ ਤੋਂ ਸਿੱਧਾ ਘਰੇ ਆਉਣਾ ਚਾਹੀਦਾ। ਉਹ ਚਿਕਨ ਖਾ ਹੋ ਗਿਆ, ਉਹ ਪਤਾ ਨਹੀਂ ਕਿ ਹਾਏ ਹੂੰ
ਪੁੱਠੇ ਕੰਮ ਕਰਦੇ ਤੁਸੀਂ
ਪੁੱਠਾ ਕੰਮ ਕਰੇ।
ਜਿਵੇਂ ਬਾਬੇ ਦੇ ਆਉਂਦੇ ਲੋਕੀ ਬਾਬੇ ਦੀ ਯਾਤਰਾ ਨੂੰ ਮੱਥੇ ਟੇਕਦੇ, ਤੁਸੀਂ ਖਾਂਦੇ ਤੇ ਖਾਂਦੇ।
ਉਹ ਦਿਲ ਕਰਿਆ, ਮੁੰਡੇ ਪੰਜਾਬੀ ਆ, ਉਹਨਾਂ ਨੇ ਟਰੈਲੀ ਵੱਢ ਕੇ ਹੈ ਨਾ ਇੱਦਾਂ ਦੁਕਾਨ ਬਣਾਈ ਹੋਈ ਸੀਗੀ।
ਹਾਂ, ਮੈਂ ਪੁੱਛੋ ਫਿਰ ਫੋਨ ਕਰਕੇ ਮਰੀਆਂ ਘੋੜੀਆਂ ਦੱਸ ਕਿ ਜਿੰਦੀਆਂ ਦਾ
ਤਾਂ ਹੀ ਤਾਂ ਮੈਂ ਖਾਣਾ ਛੱਡਿਆ ਸੀਗਾ। ਹੁਣ ਠੰਡ ਕਰਕੇ ਸੀ, ਮੈਂ ਕਿਹਾ ਚੱਲ ਖਾ ਲਿਆ ਕਰੂੰਗਾ, ਇਸੇ ਕਰਕੇ ਨਹੀਂ ਮੈਂ ਖਾਂਦਾ ਸੀ ਗਾਇਸ, ਕਿਉਂਕਿ ਬਿਮਾਰ ਹੁੰਦੀਆਂ ਮੁਰਗੀਆਂ ਛੋਟੀਆਂ ਛੋਟੀਆਂ ਚੂਚਿਆਂ ਨੂੰ ਵੀ ਆਂਡੇ ਲਾ ਲਾ ਕੇ, ਟੀਕੇ ਲਾ ਲਾ ਕੇ ਵੱਡੀਆਂ ਕਰ ਦਿੰਦੇ ਆ।
ਪੁੱਛੋ। ਉਹ ਵਿਚਾਰੀਆਂ ਏਦਾਂ ਹੀ ਠੰਡ ਏਦਾਂ ਹੀ ਉਹ ਵੀ ਠੰਡ।
ਇੱਥੇ ਤਾਂ ਇੱਦਾਂ ਹੀ ਆ, ਨਕਲੀ ਕੰਮ ਚੱਲਦਾ। ਇਹ ਵੀ ਨਹੀਂ ਪਤਾ ਚਿਕਨ ਸੀਗਾ ਕੋਈ ਬਿੱਲੀ ਬਿੱਲੀ ਕੁੱਤਾ ਕੱਤੇ ਖਿਲਾ ਦਿੱਤਾ, ਇੰਨਾ ਵੀ ਨਹੀਂ ਟਰਸਟ ਹੈਗਾ ਇੱਥੇ ਤਾਂ। ਹੁਣ ਬਾਹਰ ਆ, ਬਾਹਰ ਚਿਕਨ ਦੀ ਹੋਰ ਗੱਲ ਆ ਬਾਹਰ, ਕਿਉਂਕਿ ਕੋਈ ਵੀ ਚੀਜ਼ ਆ ਨਾ ਬਹੁਤ ਜ਼ਿਆਦਾ ਟੈਸਟ ਹੋ ਕੇ ਜਾਂਦੀ ਆ ਨਾ। ਇੱਥੇ ਇੰਡੀਆ 'ਚ ਤਾਂ ਸਭ ਕੁਛ ਫੇਕ ਆ, ਮਠਿਆਈ ਲੈ ਲਓ ਉਹ ਵੀ ਫੇਕ ਆ, ਉਹ ਵੀ ਨਹੀਂ ਟਰਸਟ ਹੈਗਾ, ਕੁਛ ਵੀ ਲੈ ਲਓ ਹੈ ਨਾ।
ਪਤਾ ਨੀ ਕੁੱਤਾ ਹੀ ਸੀ ਖਰੇ, ਮੈਨੂੰ ਲੱਗਦਾ ਮੈਨੂੰ ਕੁੱਤਾ ਕੱਤਾ ਹੀ ਹੋਣਾ।
ਪਰ ਦੇਖਿਓ ਬਾਹਰ ਤੁਸੀਂ ਕੋਕ ਪੀਓਗੇ ਅਤੇ ਇੱਥੇ ਦਾ ਕੋਕ ਪੀਓਗੇ, ਬਹੁਤ ਜ਼ਿਆਦਾ ਫਰਕ ਆ, ਟੇਸਟ ਦਾ ਵੀ ਫਰਕ ਆ। ਉੱਥੇ ਹੋਰ ਚੀਜ਼ ਆ, ਉੱਥੇ ਨਾਲੇ ਉੱਦਾਂ ਵੀ ਉਹਨੂੰ ਸਾਫ਼ ਹੋ ਕੇ ਨਾ ਚੈੱਕ ਕਰਕੇ ਚੀਜ਼ਾਂ ਲੈਂਦੇ ਬਾਹਰਲੇ।
ਮੈਨੂੰ ਕੁੱਤਾ ਕੱਤਾ ਹੀ ਹੋਣਾ ਜਿਹੜਾ ਤੁਹਾਨੂੰ ਖਵਾਤਾ ਜਿਹੜਾ
ਜੋ ਮਿਲਾਵਟ ਹੈ ਸਭ ਕੁਛ ਆਪਣੇ ਇੱਥੇ ਇੰਡੀਆ ਪੰਜਾਬ 'ਚ ਇੱਥੇ ਹੀ ਚੱਲਦੀ ਆ।
ਹੈ ਕੁੱਤਾ ਕੱਤਾ ਹੀ ਹੋਣਾ।
ਇੱਧਰੋਂ ਖੁੱਲ੍ਹਣਾ ਐਵੇਂ ਗਲਤ ਖੋਲ੍ਹਦੇ ਤੁਸੀਂ, ਇੱਧਰੋਂ ਆਉਣਾ
ਉਹ ਦੂਜਾ ਇੱਧਰੋਂ ਆਉਣਾ ਸੀ।
ਬੋਰਾ ਕੱਟ ਕੇ, ਮਤਲਬ ਕਿ ਪਹਿਲਾਂ ਉਹ ਬਣਾ ਦੇ ਪੱਲੀ। ਲੈ ਉਹ ਪਾਟ ਗਈ ਆਹ ਕੋਲੇ ਖਾਣਾ, ਛੋਟੀ ਬੜੀ ਸ਼ੈਤਾਨ ਆ, ਖਾ ਜਾਂਦੀ ਆ ਸਾਰੀ।
ਹੁਣ ਕੋਲ ਖੜਾ ਮਣੀ ਲਾ ਦੇ।
ਆ ਚੱਲ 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 ਚੱਲ, ਸ਼ੈਤਾਨੀਆਂ ਕਰਦੀਆਂ ਤੂੰ ਤਾਂ ਦੁੱਧ ਦੇਣਾ, ਤੈਂ ਕੀ ਦੇਣਾ, ਕੁਛ ਵੀ ਨਹੀਂ। ਲਓ ਪੱਲੀ ਹੁਣ ਵਿਛਾਤੀ, ਨਵੀਂ ਵਿਛਾਤੀ ਐ, ਚਮਕਦੀ ਕਿ ਨਹੀਂ? ਨਵਾਂ ਜੁਗਾੜ ਕਰਤਾ ਆਪਾਂ ਪਾੜ ਕੇ ਬੋਰਾ ਹਨਾ ਫੀਡ ਵਾਲਾ, ਤੇ ਇਹਨਾਂ ਨੂੰ ਹੁਣ ਅੰਦਰ ਕਰ ਦਈਏ, ਠੰਡ ਬਹੁਤ ਹੋ ਗਈ ਹੈ। ਗੱਡੀ ਦੇਖੋ ਕੀ ਹਾਲਤ ਹੋਈ ਹੈ ਵਿਚਾਰੀ ਦੀ, ਕੱਲ੍ਹ ਨੂੰ ਧੋਨੇ ਆ ਇਹਨੂੰ। ਭੂਟੋ ਦਾ ਨਾਂ ਲਿਖਦੀ ਮਗਰ ਭੱਬਾ ਭੱਬੇ ਨੂੰ ਦਲੈਂਕੜੇ ਟੈਂਕ ਨੂੰ ਹੋੜਾ ਭੂਟੋ। ਬਾਬਾ ਦਵਾਈ ਲੈ ਕੇ ਆਇਆ ਸ਼ਾਮ ਈਵਨਿੰਗ ਚੁਰਾਸੀ ਤੋਂ, ਨਾਲੇ ਦਲੀ ਦਲੀਆ ਹੈ ਨਹੀਂ ਗਿਆ ਸੀਗਾ ਖਾਣ ਨੂੰ, ਉਹ ਲੈ ਕੇ ਆਇਆ। ਡਾਕਟਰ ਕਹਿੰਦਾ ਹਲਕਾ ਜਿਹਾ ਖਾਈ ਕੁਛ, ਡਾਕਟਰ ਕਹਿੰਦਾ ਹਲਕਾ ਜਿਹਾ ਖਾਈ। ਮੈਂ ਸਵੇਰੇ ਫੇਰ ਝੰਬਦੇ ਆਲੂ ਵਾਲੇ ਪਰੌਂਠੇ। ਡਾਕਟਰ ਨੇ ਕਿਹਾ ਹਲਕਾ ਜਿਹਾ ਖਾਈ, ਮੈਂ ਫੇਰ ਫੇਰ ਝੰਬਦਾ, ਪਰ ਡੇਢ ਕੇ ਖਾਧਾ ਮੈਂ ਚਾਹ ਦੇ ਨਾਲ। ਹੁਣ ਦਲੀਆ ਲੈ ਆਂਦਾ ਮੰਮੀ ਨੂੰ, ਮੈਂ ਕਿਹਾ ਹਲਕਾ ਖਾਂਦੇ ਆ। ਮੰਮੀ ਨੂੰ ਮੈਂ ਕਿਹਾ ਹਲਕਾ ਫੂਡ ਖਾਂਦੇ ਆ ਕੁਛ, ਤੇ ਹੁਣ ਆਪਾਂ ਦੋ ਦਿਨ ਦਲੀਆ ਖਾਵਾਂਗੇ, ਸਿਹਤ ਦਾ ਧਿਆਨ ਰੱਖਾਂਗੇ। ਯਾਰ ਕਰੇ ਵੀ ਕੀ ਬੰਦੇ, ਆਪਾਂ ਬੋਡੀ ਆ ਯਾਰ, ਅਕਸਰ ਆਪਣਾ ਫੇਰ ਵੀ ਪਾਰਟ ਆ ਨਾ ਬੋਡੀ ਦਾ। ਆਪਾਂ ਤਾਂ ਇਹਨੂੰ ਢਿੱਡ ਨੂੰ ਸਮਝਿਆ ਬਿਨ ਡਸਟ ਡਸਟਬਿਨ ਸਮਝਿਆ ਨਾ, ਕਿ ਜੋ ਆਉਂਦਾ ਚਾਹ ਆ ਗਈ, ਦਹੀਂ ਆ ਗਿਆ, ਸਾਗ ਆ ਗਿਆ, ਜੋ ਆਉਂਦਾ ਸਿੱਟੀ ਆ, ਛੋਲੇ ਹੋ ਗਏ, ਭਟੂਰੇ, ਪੀਜ਼ਾ, ਬਰਗਰ। ਫੇਰ ਵੀ ਯਾਰ ਟਾਈਮ ਚਾਹੀਦਾ, ਤਿੰਨ ਚਾਰ ਘੰਟੇ ਕੋਈ ਵੀ ਚੀਜ਼ ਖਾਣੀ ਉਸ ਤੋਂ ਬਾਅਦ ਟਾਈਮ ਚਾਹੀਦਾ, ਹੁਣ ਹਿਸਾਬ ਜਿਹਾ ਰੱਖਣਾ। ਗੋਗੜ ਜਿਹੀ ਵੀ ਤਾਂ ਹੀ ਵਧੀ ਜਾਂਦੀ ਆ ਗਾਂਹ ਨੂੰ, ਤੇ ਹੁਣ ਧਿਆਨ ਰੱਖਾਂਗੇ ਆਪਾਂ। ਚਲੋ ਹੁਣ ਲੈਣਾ ਹੈਗਾ ਮੈਂ ਸ਼ਾਵਰ, ਸ਼ਾਵਰ ਲੈ ਕੇ ਘੜੀ ਰਹਿਰਾਸ ਸਾਹਿਬ ਦਾ ਪਾਠ ਕਰਕੇ ਫਿਰ ਆਪਾਂ ਖਾਂਦੇ ਹਾਂ ਦਲੀਆ। ਦਲੀਆ। ਲੋ ਗਾਇਸ, ਅੱਜ ਦਾ ਦਿਨ ਤਾਂ ਬੜਾ ਲੇਜ਼ੀ ਡੇ ਸੀਗਾ। ਇੱਕ ਮੈਂ ਬਿਮਾਰ ਆ, ਜਦੋਂ ਹੁਣ ਸ਼ਾਮ ਨੂੰ ਗਏ ਸੀਗੇ ਨਾ, ਉਹ ਕਹਿੰਦਾ ਫੀਵਰ ਵੀ ਆ ਤੈਨੂੰ, ਇੱਕ ਸੌ ਇੱਕ ਫੀਵਰ ਆ। ਤੇ ਅੱਜ ਹੁਣ ਮੈਡੀਸਨ ਲੈ ਕੇ ਕਰਦੇ ਆ ਰੈਸਟ। ਤੇ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਨਾਈਟ। ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ, ਐਨ ਤੰਦਰੁਸਤ ਹੋ ਕੇ ਪੂਰੀ ਐਨਰਜੀ ਦੇ ਵਿੱਚ, ਠੀਕ ਹੈ। ਠੰਡ ਜਾਂਦੇ ਜਾਂਦੇ ਕਹਿੰਦੇ ਹੁੰਦੇ ਨਾ ਰੰਗ ਦਿਖਾਉਂਦੀ ਆ, ਉਹ ਚੀਜ਼ ਹੋਇਆ ਮੈਨੂੰ ਲੱਗਦਾ। ਠੰਡ ਪਈ ਵੀ ਬਹੁਤ ਆ ਹੁਣ। ਉੱਦਾਂ ਲੋਹੜੀ ਤੋਂ ਬਾਅਦ ਕਹਿੰਦੇ ਧੁੱਪਾਂ ਧੁੱਪ, ਹੁਣ ਦੇਖ ਲਓ ਗਰਮੀਆਂ 'ਚ ਕਹਿੰਦੇ ਧੁੱਪ ਆਏ ਧੁੱਪ, ਏ ਸੀ 'ਚ ਵੜ ਜਾਈਏ। ਹੁਣ ਧੁੱਪ ਨੂੰ ਉਡੀਕਦੇ ਆ ਕਿ ਧੁੱਪ ਕਿੱਦਾਂ ਨਿਕਲੇ ਨਾ। ਦੇਖੋ ਉਹਦਾ ਮੈਪ ਵੀ ਇੱਥੇ ਝੂਠਾ ਹੀ ਹੈ ਆਪਣਾ, ਉੱਧਰ ਧੁੱਪ ਦਿਖਾਈ ਹੁੰਦੀ, ਉੱਧਰ ਮੀਂਹ ਪਈ ਜਾਂਦਾ ਹੁੰਦਾ, ਪਤਾ ਨਹੀਂ ਕੀ ਸਿਸਟਮ ਆ ਨਾ। ਚਲੋ ਗਾਇਸ, ਰੋਟੀ ਪਾਣੀ ਉਹ ਕਹਿੰਦਾ ਹਲਕਾ ਹੀ ਖਾਣਾ ਫੂਡ, ਦਲੀਆ ਲੈ ਆਂਦਾ, ਦਲੀਆ ਖਾਵਾਂਗੇ ਤੇ ਫਿਰ ਕਰਦੇ ਹਾਂ ਬਲੌਗ ਕੰਟੀਨਿਊ। ਅਗਲੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਲਵ you all, ਧੰਨਵਾਦ। ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ, ਵੀਡੀਓ ਨੂੰ। ਧੰਨਵਾਦ।